ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਪੋਚਵੀਂ ਪੱਗ ਦੀ ਵੀਡੀਓ ਤੇ ਜਿਹਦੀ ਲੰਬਾਈ ਦੀ ਗੱਲ ਕਰੀਏ ਤੇ ਇਹਦੀ ਲੰਬਾਈ ਹੈਗੀ ਹੈ 7.5। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ, ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਹੱਥ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਮੋਟਾਈ 'ਚ ਕਰਕੇ ਸੈੱਟ ਕਰਕੇ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਜਿਹੜਾ ਆਪਾਂ ਪਹਿਲੇ ਲੜ ਲਾਈ ਸੀ ਉਹ ਥੋੜ੍ਹਾ ਥੱਲੇ ਨੂੰ ਰੱਖ ਕੇ ਲੜ ਨੂੰ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਤੇ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਹਦੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਕੇ ਫਿਰ ਡਬਲ ਫੋਲਡ ਕਰਕੇ ਤੇ ਲੜ ਨੂੰ ਚੌੜਾਈ 'ਚ ਕਰਕੇ ਤੇ ਜਿਹੜੇ ਆਪਣੇ ਵਾਲ ਨੇ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਹੱਥ ਨਾਲ ਜਿਹੜੇ ਆਪਣੇ ਉੱਤਲੀ ਜਿਹੜੀ ਚੌੜਾਈ, ਉੱਤਲੀ ਮੋਟਾਈ ਹੁੰਦੀ ਜਿਹੜੀ, ਉਹਨੂੰ ਜਿਹੜਾ ਆਪਾਂ ਨਾਲ ਦੀ ਨਾਲ ਖੋਲ੍ਹ ਕੇ ਲੜ ਨੂੰ ਚੌੜਾਈ 'ਚ ਕਰਕੇ ਲਗਾਉਣਾ ਹੈ, ਪੂਰੀ ਚੌੜਾਈ 'ਚ ਲਗਾ ਕੇ ਲੜ ਨੂੰ। ਫਿਰ ਆਪਾਂ ਅਗਲਾ ਲੜ ਲਗਾਉਣਾ, ਜਿਹੜਾ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਹੱਥ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਜਿੱਥੇ ਆਪਾਂ ਲੜ ਲਾਈ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਨੂੰ ਰੱਖ ਕੇ ਲੜ ਨੂੰ ਮਾੜਾ ਜਿਹਾ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ, ਉੱਤੋਂ ਜਿਹੜਾ ਲੜ ਨੂੰ ਦੱਬ ਕੇ ਚੰਗੀ ਤਰ੍ਹਾਂ ਲੜ ਨੂੰ ਡਬਲ ਫੋਲਡ ਕਰਕੇ ਸੈੱਟ ਕਰਕੇ ਮੋਟਾਈ 'ਚ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਜਿੰਨਾ ਆਪਾਂ ਪਹਿਲੇ ਲੜ ਚੌੜਾਈ 'ਚ ਰੱਖੀ ਉਹ ਤੋਂ ਥੋੜ੍ਹਾ ਹੀ ਵਧਾ ਕੇ ਉਹਦੀ ਚੌੜਾਈ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਸੈਟਿੰਗ ਕਰ ਲੈਣੀ ਹੈ ਤੇ ਉਸ ਵਿੱਚ ਵਾਲ ਜਿਹੜੇ ਆਪਾਂ ਕੱਢ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਹੱਥ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ। ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਜਿੰਨੀ ਆਪਾਂ ਉਹਦੀ ਨੋਕ ਦੀ ਚੌੜਾਈ ਰੱਖੀ ਉਹ ਤੋਂ ਦੋ ਗੁਣੀ ਜਿਹੜੀ ਉਹਦੀ ਚੌੜਾਈ ਵਧਾ ਦੇਣੀ ਹੈ। ਤੇ ਚੰਗੀ ਤਰ੍ਹਾਂ ਨਾਲ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਚੌੜਾਈ 'ਚ ਜਿਹੜਾ ਲੜ ਨੂੰ ਲਗਾ ਕੇ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ ਹੈ ਤੇ ਉਸ ਨੂੰ ਸੈੱਟ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਆ ਨਾ। ਤੇ ਸਾਰੇ ਲੜਾਂ ਦਾ ਫਾਸਲਾ ਜਿਹੜਾ ਆਪਾਂ ਇੱਕੋ ਜਿਹਾ ਰੱਖਣਾ ਹੈ ਤੇ ਉਹਨਾਂ ਦੀ ਮੋਟਾਈ ਵੀ ਜਿਹੜੀ ਆਪਾਂ ਇੱਕੋ ਜਿਹੀ ਰੱਖਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਹੱਥ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰ ਲੈਣਾ ਹੈ। ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ, ਡਬਲ ਫੋਲਡ ਕਰਕੇ ਤੇ ਜਿਹੜੀ ਆਪਣੀ ਨੋਕ ਆ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਾ ਹੱਥ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਜੋ ਪਹਿਲੇ ਪੱਲੇ ਨੂੰ ਜਰਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ ਉੱਤੋਂ। ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਓਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਜਿਹੜੀ ਆਪਣੀ ਨੋਕ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜੇ ਕਿਸੇ ਲੜ ਦੀ ਜ਼ਿਆਦਾ ਮੋਟਾਈ ਰਹਿੰਦੀ ਆ ਤਾਂ ਉਹਦੇ ਉੱਤੇ ਜਿਹੜਾ ਆਪਾਂ ਬਾਜ ਨਾਲ ਪ੍ਰੈਸ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਤੇ ਉੱਤਲੇ ਲੜ ਨੇ ਜਿਹੜੇ ਉਹ ਵੀ ਆਪਾਂ ਸੈੱਟ ਕਰ ਲੈਣੇ ਆ ਨਾ। ਉੱਤੇ ਲੜਾਂ ਦੀ ਜਿਹੜੀ ਤੁਸੀਂ ਸੈਟਿੰਗ ਕਰਨੀ ਆ, ਤੁਸੀਂ ਉਹ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਣੀ ਸੈਟਿੰਗ ਜਿਹੜੀ ਆਪਣੀ ਕਰ ਸਕਦੇ ਹੋ। ਤੇ ਉਹਨਾਂ 'ਚ ਜਿਹੜਾ ਆਪਾਂ ਬਾਜ ਫੇਰ ਲੈਣਾ ਹੈ।
ਤੇ ਫਿਰ ਆਪਾਂ ਪੱਗ ਪਿੰਨ ਲਗਾਉਣਾ, ਸਭ ਤੋਂ ਜਿਹੜਾ ਆਪਾਂ ਪੱਗ ਪਿੰਨ ਨੱਕ ਦੀ ਜਿਹੜਾ ਆਪਾਂ ਲਗਾ ਕੇ, ਫਿਰ ਜਿਹੜਾ ਆਪਾਂ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੇ ਉੱਥੋਂ ਜਿਹੜੇ ਆਪਾਂ ਵਾਲ ਨੇ ਖਿੱਚ ਕੇ ਥੱਲੇ ਵੱਲ ਨੂੰ, ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਇੱਕ ਉਹਦੀ ਪੂਣੀ ਬਣਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਜਿਹੜੇ ਉੱਤੇ ਵਾਲ ਰਹਿੰਦੇ ਆ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਫਿਰ ਜਿਹੜੇ ਪੱਗ ਪਿੰਨ ਤੋਂ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਜਿੰਨੇ ਵਾਲ ਪੈਂਦੇ ਨੇ ਉਹਨਾਂ ਨੂੰ ਆਪਾਂ ਲੋਡ ਕਰਕੇ ਜਿਹੜਾ ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ। ਜੇ ਤੁਹਾਡਾ ਲੜ ਉੱਤੋਂ ਜ਼ਿਆਦਾ ਘੱਟ ਜਾਂਦਾ ਜਾਂ ਉੱਤੋਂ ਖਿਸਕੀ ਜਾਂਦਾ ਹੁੰਦਾ ਹੈ, ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੀ ਆਪਣੀ ਪੋਚਵੀਂ ਪੱਗ ਦੀ ਜਿਹੜੀ ਆਪਾਂ ਸ਼ੇਪ ਆ ਉਹ ਵੀ ਆਪਾਂ ਜਿਹੜੀ ਚੰਗੀ ਚੰਗੀ ਤਰ੍ਹਾਂ ਸੈੱਟ ਕਰ ਲੈਣੀ ਹੈ। ਤੇ ਜਿਹੜੇ ਕਾਲੀ ਲੜ ਦੇ ਉੱਤੇ ਵਾਲ ਰਹਿੰਦੇ ਆ ਉਹਨਾਂ ਨੂੰ ਆਪਾਂ ਜਿਹੜਾ ਬਾਜ ਨਾਲ ਕੱਢਣਾ ਹੈ। ਤੇ ਫਿਰ ਜਿਹੜਾ ਆਪਾਂ ਸੈੱਟ ਕਰਨਾ, ਜਿਹੜਾ ਆਪਾਂ ਪਹਿਲਾਂ ਵਾਲੀ ਸਿਰ ਦੇ ਸੈਂਟਰ ਚੋਂ ਉਹਨਾਂ ਨੂੰ ਬੈਕ ਤੋਂ ਖਿੱਚ ਲੈਣਾ, ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ। ਫੈਲਾ ਕੇ ਇੱਕ ਵਾਰ ਫੇਰ ਖਿੱਚਾਂਗੇ, ਫਿਰ ਜਿੱਥੋਂ ਕਿਤੋਂ ਸਨਕ ਰਹਿੰਦਾ ਉੱਥੋਂ ਜਿਹੜਾ ਆਪਾਂ ਉਂਗਲੀ ਦਾ ਅੰਗੂਠੇ ਨਾਲ ਦੱਬ ਕੇ ਫਿਰ ਬਾਅਦ ਵਿੱਚ ਸ਼ੀਸ਼ੇ ਨਾਲ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਾਂ ਸਿਰਾ ਕਵਰ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰਾ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ ਹੈ। ਤੇ ਦੋਈ ਸਾਈਡਾਂ ਤੋਂ ਤੇ ਜਿਹੜਾ ਆਪਾਂ ਸਾਰਾ ਚੰਗੀ ਤਰ੍ਹਾਂ ਕਵਰ ਕਰਕੇ ਅੰਦਰ ਦੇ ਕੇ ਤੇ ਲੜ ਨੂੰ ਸੈੱਟ ਕਰ ਲੈਣਾ ਹੈ।
ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰੋਂ ਕਵਰ ਕਰਕੇ ਬੈਕ ਦਾ ਲੜ ਲਗਾਉਣਾ, ਅੱਧਾ ਹੱਜ ਅੱਧਾ ਕੱਪ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੇ ਚੜਾਈ ਚ ਕਰਕੇ ਤੇ ਲੜ ਨੂੰ ਸਾਫ਼ ਕਰਕੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ ਹੈ। ਤੇ ਜਲਦੀ ਨਵੜ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।